ਕੈਨੇਡਾ ਦੇ ਵਿੱਚ ਤੁਹਾਨੂੰ ਐਜੂਕੇਟਡ ਲੋਕ ਘੱਟ ਮਿਲਣਗੇ, ਠੀਕ ਹੈ, ਉੱਥੇ ਟ੍ਰੇਡ ਜੌਬਸ ਕਰਨ ਵਾਲੇ ਜ਼ਿਆਦਾ ਮਿਲਣਗੇ ਤੇ ਉਹ ਪੈਸੇ ਵੀ ਵੱਧ ਕਮਾਉਂਦੇ ਨੇ।
ਹੂੰ
ਤੇ ਯੂਰਪ ਦੇ ਵਿੱਚ ਗਰੋਥ ਬਹੁਤ ਜ਼ਿਆਦਾ ਹੈ, technology wise very sound country ਹੈ।
ਜਰਮਨ ਚ ਕੀ ਲਾਈਫ ਸਟਾਈਲ ਹੈ, ਕੀ ਤੁਸੀਂ ਉੱਥੇ ਇੰਨੇ ਸਾਲਾਂ ਦੇ ਵਿੱਚ ਅਬਜ਼ਰਵ ਕੀਤਾ, ਕੀ ਦੇਖਿਆ ਤੇ ਕਿੰਨਾ ਕੁ ਪੈਸਾ ਹੈ, ਨਹੀਂ ਹੈ, ਕਿੰਨਾ ਕੁ ਸੌਖਾ ਹੈ, ਔਖਾ ਹੈ ਜਾਣਾ, ਜੋ ਉਹਦੇ ਬਾਰੇ ਥੋੜ੍ਹਾ ਦੱਸੋ।
ਦੇਖੋ, ਜਰਮਨ ਦੇ ਵਿੱਚ ਮੈਂ ਜੇ ਕਹਾਂ ਤਾਂ technology wise very sound country ਹੈ, ਹਨਾ।
ਹੂੰ
ਜੇ ਆਪਾਂ ਕੈਨੇਡਾ ਨੂੰ ਕੰਪੇਅਰ ਕਰੀਏ ਜਰਮਨੀ ਨਾਲ, ਕੈਨੇਡਾ ਦੇ ਵਿੱਚ ਤੁਹਾਨੂੰ ਐਜੂਕੇਟਡ ਲੋਕ ਘੱਟ ਮਿਲਣਗੇ, ਠੀਕ ਹੈ, ਉੱਥੇ ਟ੍ਰੇਡ ਜੌਬਸ ਕਰਨ ਵਾਲੇ ਜ਼ਿਆਦਾ ਮਿਲਣਗੇ ਤੇ ਉਹ ਪੈਸੇ ਵੀ ਵੱਧ ਕਮਾਉਂਦੇ ਨੇ।
ਹੂੰ
ਕੋਈ ਇਲੈਕਟ
ਤੇ ਉਦੋਂ ਪਹਿਲਾਂ ਮੈਂ ਇੱਕ ਚੀਜ਼ ਦੱਸਦਾ ਕਿ ਤੁਸੀਂ ਕੈਨੇਡਾ ਵੀ ਗਏ ਹੋਏ ਹੋ।
ਹਾਂਜੀ, ਮੈਂ ਕੈਨੇਡਾ ਹਰ ਸਾਲ ਜਾਂਦਾ ਹੀ ਰਹਿੰਦਾ ਜਿਵੇਂ।
ਹਾਂ, ਤਾਂ ਫੈਮਿਲੀ ਕਿਉਂਕਿ ਕੈਨੇਡਾ ਹੈ ਤਾਂ ਕਰਕੇ ਕੈਨੇਡਾ ਜਾਂਦੇ ਰਹੇ ਆ, ਕਿਉਂਕਿ ਕਈ ਵਾਰ ਆਪਣੇ ਬੰਦਿਆਂ ਨੂੰ ਇਹ ਹੋ ਜਾਂਦਾ ਨਾ ਕਿ ਬੈਠੇ ਗਿਆਨ ਝਾੜੀ ਜਾਂਦੇ ਆ, ਕਦੇ ਕੈਨੇਡਾ ਆ ਕੇ ਦੇਖੋ।
ਨਹੀਂ ਨਹੀਂ,
ਤਾਂ ਜੋ ਐਕਸਪੀਰੀਅੰਸ ਸ਼ੇਅਰ ਹੋ ਰਿਹਾ ਉਹ ਕੈਨੇਡਾ ਇਹ ਜਾ ਕੇ ਆਏ ਨੇ ਜਾਂ ਕੈਨੇਡਾ ਰਹਿੰਦੇ ਰਹੇ ਨੇ।
ਹਾਂਜੀ।
ਤਾਂ ਜਰਮਨ ਤੇ ਮਤਲਬ ਯੂਰਪ ਤੇ ਜਾਂ ਨਾਰਥ ਅਮਰੀਕਾ, ਕੈਨੇਡਾ ਹੋ ਗਿਆ ਜਾਂ ਇੱਧਰਲੀ ਸਾਈਡ ਹੈ, ਕੀ ਫਰਕ ਤੁਸੀਂ ਅਬਜ਼ਰਵ ਕੀਤਾ?
ਟਿਪੀਕਲੀ ਜੇ ਮੈਂ ਕੈਨੇਡਾ ਦੀ ਗੱਲ ਕਰਾਂ, ਉੱਥੇ ਇਹੀ ਹੈ ਕਿ ਜਿਹੜੀਆਂ ਜਿਵੇਂ ਟ੍ਰੇਡ ਜੌਬਸ, ਜਿਵੇਂ ਹੋ ਗਿਆ ਇਲੈਕਟ੍ਰੀਸ਼ੀਅਨ ਹੋ ਗਿਆ, ਕੰਸਟਰਕਸ਼ਨ ਵਰਕਰ ਹੋ ਗਿਆ, ਹਨਾ, ਆਪਣਾ ਡਰਾਈਵਰ ਹੋ ਗਏ, ਟਰੱਕ ਡਰਾਈਵਰ ਹੋ ਗਏ, ਇਹ ਬੰਦੇ ਜ਼ਿਆਦਾ ਪੈਸੇ ਕਮਾ ਲੈਂਦੇ ਆ, ਜਿਹੜਾ ਜਦੋਂ ਕਿ ਇੱਕ ਜਿਹੜਾ ਪੜ੍ਹਿਆ ਲਿਖਿਆ ਬੰਦਾ ਉਹ ਇੱਕ ਐਵਰੇਜ ਨੌਂ ਟੂ ਪੰਜ ਜੌਬ 'ਚ ਓਨੇ ਪੈਸੇ ਨਹੀਂ ਬਣਾ ਪਾਉਂਦਾ, ਹਨਾ।
ਹੂੰ
ਉੱਥੇ ਮਤਲਬ ਉਹ ਸੈਲਰੀ ਡਿਫਰੈਂਸ ਬਹੁਤ ਜ਼ਿਆਦਾ ਆ ਉਹਨਾਂ ਦੇ ਵਿੱਚ।
ਹੂੰ
ਤੇ ਇਹ ਜੇ ਤੁਸੀਂ ਯੂਰਪ 'ਚ ਜਾਂਦੇ ਹੋ, ਹਨਾ, ਤੁਸੀਂ ਮਤਲਬ ਵਧੀਆ ਇੰਜੀਨੀਅਰ ਹੋ, ਪਹਿਲੀ ਗੱਲ ਤਾਂ ਇਹ ਤੁਹਾਡਾ ਰੁਤਬਾ ਬਹੁਤ, ਤੁਹਾਨੂੰ ਇੱਕ ਬਹੁਤ ਵਧੀਆ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਆ। ਉਹ ਕਹਿੰਦੇ ਵੀ ਇਹ ਬੰਦੇ ਨੇ ਮਿਹਨਤ ਕਰਕੇ ਉਸ ਲੈਵਲ ਤੱਕ ਇਹ ਪਹੁੰਚਿਆ ਵੀ ਪੜ੍ਹਿਆ ਇਹ, ਹਨਾ, ਤੇ ਹੁਣ ਇਹ ਸਾਡੀ ਇਕੋਨਮੀ ਮਤਲਬ ਬੂਸਟ ਕਰ ਰਿਹਾ, ਤਾਂ ਉਹਨੂੰ ਉਸ ਵਿੱਚ ਦੇਖਿਆ ਜਾਂਦਾ।
ਹੂੰ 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 ਹੂੰ
ਤੇ ਉੱਥੇ ਯੂਰਪ ਦੇ ਵਿੱਚ ਗਰੋਥ ਬਹੁਤ ਜ਼ਿਆਦਾ ਆ। ਤੁਸੀਂ ਜਿਵੇਂ ਜੌਬ ਸ਼ੁਰੂ ਕਰਦੇ ਹੋ, ਤੁਸੀਂ ਸਟਾਰਟਿੰਗ ਜਿਵੇਂ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਯੂਰੋ ਤੋਂ ਸ਼ੁਰੂ ਕਰਦੇ ਹੋ, ਜੋ ਕਿ ਦੇਖਿਆ ਜਾਵੇ ਵੀ ਉੱਥੇ ਕਾਫੀ ਵਧੀਆ ਸੈਲਰੀ ਹੈ, ਕਿਉਂਕਿ ਉੱਥੇ ਜਿਹੜੀਆਂ ਗਰੋਸਰੀ ਕੋਸਟਸ ਹੋਰ ਆ ਉਹ ਬਹੁਤ ਮਤਲਬ ਲਿਮਟਿਡ ਨੇ।
ਹੂੰ।